ਇਹਨਾਂ ਨੇ ਪਿੱਛੋਂ ਲਿਆ ਕੇ ਸਕੂਟਰ, ਮੋਟਰਸਾਈਕਲ, ਐਕਟਿਵਾ, ਇਹ ਇੱਕ ਆਟੋ ਖੜਾ, ਇਹਨਾਂ ਨੇ ਅੱਗੇ ਲਿਆ ਕੇ ਖੜਾ ਕੀਤਾ।
ਦੂਜੇ ਪਾਸੇ ਲੋਕ ਆਪ ਹੀ ਆਪਣੀਆਂ ਗੱਡੀਆਂ, ਮੋਟਰਸਾਈਕਲਾਂ, ਐਕਟਿਵਾ ਜਿਹੜੀ ਆ ਉਹ ਪਿੱਛੇ ਕਰਦੇ ਨਜ਼ਰ ਆ ਰਹੇ ਨੇ।
ਉਹਦਾ ਘਰੋਂ ਮੰਗਾ ਕੇ ਚਲਾਨ ਕੀਤਾ। ਇੱਕ ਐਕਟਿਵਾ ਸੀਗੀ।
ਤੇ ਉਹ ਵੀ ਦੇਖ ਲਓ, ਲੋਕ ਆਪਣੇ ਆਪ ਹੀ ਪਿੱਛੇ ਇੱਕੋ ਹੀ ਲਾਈਨ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ। ਅਲਾਉ ਕਰਦਾ ਕਿ ਭਾਈ ਸਾਹਿਬ ਹੁਣ ਜਿਹੜਾ ਫਾਟਕ ਖੋਲ ਦਿੱਤਾ ਜਾਵੇ। ਇਹ ਲਗਾਤਾਰ ਆਪਾਂ ਵੀਡੀਓ ਦੇਖ ਰਹੇ ਹਾਂ ਕਿ ਇਸ ਜਗ੍ਹਾ ਦੇ ਸੋ ਐਂਬੂਲੈਂਸ ਵੀ ਇਸ ਟਾਈਮ ਫਸੀ ਨਜ਼ਰ ਆ ਰਹੀ ਸੀਗੀ, ਐਂਬੂਲੈਂਸ ਨੂੰ ਕਢਾਇਆ ਗਿਆ।
ਉਹ ਐਕਟਿਵਾ ਇੱਥੇ ਮੰਗਾ ਲਈ ਘਰੋਂ ਅਸੀਂ, ਇਹਨਾਂ ਨੂੰ ਇੱਥੇ ਗਿਫਟ ਦਿੱਤਾ ਤੇ ਜਿੱਥੇ ਕੋਈ ਕਰੂਗਾ ਉਹਨੂੰ ਉੱਥੇ ਭਰਨਾ ਪਊ।
ਅੱਗੇ ਲਾਉਣਾ ਤੇ ਗਿਫਟ ਲੈਣਾ ਪੈਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਨਾਂ ਲੋਕਾਂ ਦੇ ਕਰਕੇ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ।
ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਹੁਸ਼ਿਆਰਪੁਰ ਰੇਲਵੇ ਫਾਟਕ ਦੇ ਉੱਤੇ ਤੇ ਲਗਾਤਾਰ ਜੇਕਰ ਮੈਂ ਗੱਲ ਕਰਾਂ ਤਾਂ ਇਸ ਥਾਂ ਦੀਆਂ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ ਕਿ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਆ ਉਹ ਚਾਹੀਦਾ। ਹੁਣ ਹੋਇਆ ਕਿ ਪਰਲੇ ਪਾਸੇ ਵੀ ਜੇਕਰ ਆਪਾਂ ਦੇਖ ਲਈਏ ਤਾਂ ਲੋਕ ਪੂਰੇ ਫਾਟਕ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ ਆਪਣੇ ਵਾਹਨਾਂ ਦੇ ਨਾਲ ਤੇ ਇਸ ਪਾਸੇ ਵੀ ਖੜੇ ਨਜ਼ਰ ਆ ਰਹੇ ਨੇ। ਜਿਵੇਂ ਹੀ ਲਓ ਇਸੇ ਟਾਈਮ ਮੌਕੇ ਦੇ ਉੱਤੇ ਟ੍ਰੈਫਿਕ ਪੁਲਿਸ ਵੀ ਪਹੁੰਚ ਚੁੱਕੀ ਹੈ। ਸੋ ਇਸ ਟਾਈਮ ਟ੍ਰੈਫਿਕ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਤੇ ਇਸ ਟਾਈਮ ਹੁਣ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕੀਤਾ ਜਾਵੇਗਾ, ਇਹ ਇੱਕ ਵੱਡਾ ਚੈਲੰਜ ਇੱਥੇ ਵੀ ਦੇਖਣ ਨੂੰ ਆ ਰਿਹਾ। ਆ ਲਓ, ਇਸ ਟਾਈਮ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਜੀ ਵੀ ਮੌਕੇ ਤੇ ਪਹੁੰਚੇ ਆ। ਇਹ ਲਗਾਤਾਰ ਆਪਾਂ ਵੀਡੀਓ ਦੇਖ ਰਹੇ ਹਾਂ ਕਿ ਇਸ ਜਗ੍ਹਾ ਦੇ ਇਹ ਹੁਣ ਇੱਕ ਜਿਹੜੀ ਹੈ ਵੱਡੀ ਅਪਡੇਟ ਜਿਹੜੀ ਹੈ ਹੁਸ਼ਿਆਰਪੁਰ ਤੋਂ ਮਿਲਣ ਜਾ ਰਹੀ ਹੈ ਕਿ ਇੱਕ ਲਾਈਨ ਜਿਹੜੀ ਹੈ ਖਿੱਚ ਦਿੱਤੀ ਗਈ ਸੀ ਕਿ ਲਾਈਨ ਤੋਂ ਇੱਧਰਲੇ ਜਿਹੜੇ ਕਿ ਲਗਾਤਾਰ ਨਾ ਲਾਈ ਜਾਵੇ। ਸੋ ਦੂਜੇ ਪਾਸੇ ਵੀ ਇਹ ਗਾਈਡਲਾਈਨਸ ਦੇ ਦਿੱਤੀਆਂ ਗਈਆਂ ਆ ਟ੍ਰੈਫਿਕ ਇੰਚਾਰਜ ਵੱਲੋਂ ਕਿ ਉਹ ਵੀ ਲਾਈਨ ਜਿਹੜੀ ਹੈ ਉਹ ਖਾਲੀ ਕਰ ਦਿੱਤੀ ਜਾਵੇ ਤਾਂ ਕਿ ਟ੍ਰੈਫਿਕ ਜਦੋਂ ਫਾਟਕ ਖੁੱਲੇ ਤਾਂ ਕਿਸੇ ਤਰੀਕੇ ਨਾਲ ਟ੍ਰੈਫਿਕ ਜਾਮ ਹੈ ਜਿਹੜਾ ਉਹ ਨਾ ਲੱਗੇ। ਸੋ ਇਹ ਇੱਕ ਵੱਡੀ ਅਪਡੇਟ ਜਿਹੜੀ ਹੈ ਉਹ ਦੇਖ ਰਹੇ ਹਾਂ। ਆ ਲਓ, ਗੱਡੀਆਂ ਜਿਹੜੀਆਂ ਆ ਹੁਣ ਥੱਲੇ ਲਵਾਈ ਜਾ ਰਹੀ ਹੈ ਤੇ ਇਸ ਤੋਂ ਬਾਅਦ ਕੀ ਐਕਸ਼ਨ ਆ ਬਹਿਸ ਕਰਦੇ ਜਿਹੜੇ ਆ, ਬਹਿਸ ਕਰਦੇ ਨਜ਼ਰ ਆ ਰਹੇ ਆ, ਬਹਿਸ ਕਰਦੇ।
ਸ਼੍ਰੀਮਾਨ ਜੀ, ਅੱਗੇ ਲੈ ਕੇ ਜਾਓ ਪਲੀਜ਼।
ਲੋ।
ਲਓ ਲਓ, ਸ਼ਾਬਾਸ਼।
ਇੱਕ ਟਾਈਮ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਟ੍ਰੈਫਿਕ ਨੂੰ ਕੰਟਰੋਲ ਕਿਵੇਂ ਕਰਨਾ ਹੈ, ਇੱਕ ਇਸ ਟਾਈਮ ਹੁਸ਼ਿਆਰਪੁਰ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਇੱਕ ਵੱਡੀ ਅਪਡੇਟ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਕਿ ਲੋਕ ਇੱਕ ਲਾਈਨ ਦੇ ਵਿੱਚ ਨਾ ਹੋ ਕੇ ਲਗਾਤਾਰ ਅੱਗੇ ਨੂੰ ਗੱਡੀਆਂ ਲੈ ਕੇ ਆ ਜਾਂਦੇ ਨੇ ਜਾਂ ਮੋਟਰਸਾਈਕਲ ਤੇ ਜਾਂ ਐਕਟਿਵਾ ਦੇ ਉੱਤੇ ਆਉਂਦੇ ਨੇ। ਦੂਜੇ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਅੱਗੇ ਖੜੇ ਸੀ ਉਹ ਹਜੇ ਜ਼ਰੂਰ ਪਿੱਛੇ ਹੋ ਗਏ ਨੇ। ਅੱਗੇ ਕੀ ਕੁਝ ਐਕਟੀਵਿਟੀ ਹੋਵੇਗੀ ਇਹ ਤਾਂ ਸਮਾਂ ਦੱਸੇਗਾ, ਪਰ ਵੱਡੀ ਗਿਣਤੀ ਦੇ ਵਿੱਚ ਇਹ ਲਾਈਨ ਜਿਹੜੀ ਹੈ, ਜਗ੍ਹਾ ਜਿਹੜੀ ਹੈ, ਫਾਟਕ ਬੰਦ ਹੋਣ ਤੋਂ ਬਾਅਦ ਪੂਰੀ ਜਿਹੜੀ ਹੈ ਦੋਨੇ ਪਾਸੇ ਦੇ ਰੂਟ ਜਿਹੜੇ ਆ ਉਹ ਜਾਮ ਕਰ ਦਿੱਤੇ ਜਾਂਦੇ। ਇਸ ਨੌਜਵਾਨ ਵੱਲੋਂ ਜਿਹੜੀ ਆ ਮਿਸ ਕੋਆਪਰੇਸ਼ਨ ਜ਼ਰੂਰ ਜ਼ਰੂਰ ਕੀਤੀ ਗਈ ਹੈ ਟ੍ਰੈਫਿਕ ਪੁਲਿਸ ਨਾਲ ਤੇ ਇਹ ਦੱਸਦੇ ਇਹ ਵੀ ਨਜ਼ਰ ਆਏ ਆ ਕਿ ਮੇਰੀ ਗੱਡੀ ਕਿਸ ਪਾਸੇ ਆ। ਹਾਲਾਂਕਿ ਰੂਲਸ ਕੀ ਹੈ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਪਰ ਹਾਂ ਇਹ ਲਗਾਤਾਰ ਜਿਹੜੇ ਦੂਜੇ ਪਾਸੇ ਨੂੰ ਲੈ ਕੇ ਆ ਗਏ ਆ ਗੱਡੀ, ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਵੀ ਜਿਹੜੇ ਆ ਉਹ ਵੀ ਹੁਣ ਕਾਫੀ ਹੱਦ ਤੱਕ ਜਿਹੜੀ ਆ ਖਾਲੀ ਹੋ ਚੁੱਕੀ ਹੈ ਤੇ ਇਧਰਲੇ ਪਾਸੇ ਇੱਕ ਪਾਸੇ ਗੱਡੀਆਂ ਲਵਾ ਦਿੱਤੀਆਂ ਗਈਆਂ ਤੇ ਜਿੱਦਾਂ ਹੀ ਫਾਟਕ ਖੁੱਲੇਗਾ, ਹਾਲਾਂਕਿ ਹੁਣ ਦੇਖੋ ਇਹ ਜਦ ਤੱਕ ਟ੍ਰੇਨ ਅੰਦਰ ਪਲੇਟਫਾਰਮ ਦੇ ਅੰਦਰ ਐਂਟਰ ਨਹੀਂ ਕਰ ਜਾਂਦੀ ਹੈ, ਉਦੋਂ ਤੱਕ ਇਹਨਾਂ ਨੂੰ ਸਿਗਨਲ ਨਹੀਂ ਆਏਗਾ ਤੇ ਜਦ ਤੱਕ ਇਹਨਾਂ ਨੂੰ ਸਿਗਨਲ ਨਹੀਂ ਆਉਂਦਾ, ਤਦ ਤੱਕ ਇਹ ਜਿਹੜੀ ਆ ਫਾਟਕ ਖੁੱਲਣਗੇ ਨਹੀਂ। ਯਾਨੀ ਕੁਝ 6 ਤੋਂ 7 ਮਿੰਟ ਦਾ ਦਾਇਰਾ ਵੀ ਲੈ ਲਿਆ ਗਿਆ ਆ। ਹੁਣ ਸਾਰਾ ਕੰਮ ਜਿਹੜਾ ਸੈਂਸਰ ਦੇ ਨਾਲ ਚੱਲਦਾ ਆ। ਇਹ ਇੰਡੀਅਨ ਰੇਲਵੇ ਦਾ ਇੱਕ ਵੱਡਾ ਉਪਰਾਲਾ ਇਸ ਕਰਕੇ ਕੀਤਾ ਗਿਆ ਕਿਉਂਕਿ ਘਟਨਾਵਾਂ ਬਹੁਤ ਜਲਦੀ ਵਾਪਰਦੀਆਂ ਸੀ। ਤੇ ਇਸ ਟਾਈਮ ਤੱਕ, ਹਜੇ ਤੱਕ ਦੇਖੋ, ਦੂਜੇ ਪਾਸੇ, ਇੱਕ ਪਾਸੇ ਟ੍ਰੇਨ ਦਿਖਾ ਦਿੰਦੇ ਆ, ਦੂਜੇ ਪਾਸੇ ਟ੍ਰੈਫਿਕ ਪੁਲਿਸ ਦੀ ਕਾਰਵਾਈ ਦਿਖਾ ਦਿੰਦੇ ਆ ਤੇ ਤੀਜੇ ਪਾਸੇ ਇੱਕੋ ਲਾਈਨ 'ਚ ਲੱਗੀ ਦੂਰ ਤੱਕ ਜਿਹੜੀਆਂ ਗੱਡੀਆਂ ਵੀ ਦਿਖਾ ਦਿੰਦੇ ਆ। ਜੋ ਕਿ ਜਾਗਰੂਕ ਲੋਕ ਨੇ, ਜੋ ਕਿ ਜਾਗਰੂਕ ਸ਼ਹਿਰ ਵਾਸੀ ਨੇ, ਉਹ ਵੀ ਤੁਹਾਨੂੰ ਇਸ ਟਾਈਮ ਨਜ਼ਰ ਆ ਰਹੇ ਨੇ। ਦੂਜੇ ਪਾਸੇ ਲੋਕ ਆਪ ਹੀ ਆਪਣੀਆਂ ਗੱਡੀਆਂ, ਮੋਟਰਸਾਈਕਲਾਂ, ਐਕਟਿਵਾ ਜਿਹੜੀ ਆ ਉਹ ਪਿੱਛੇ ਕਰਦੇ ਨਜ਼ਰ ਆ ਰਹੇ ਨੇ ਇਸ ਟਾਈਮ। ਪਵਨ ਜੀ, ਇੱਕ ਵਾਰੀ ਜ਼ਰੂਰ ਦਿਖਾਓ, ਇੱਕ ਵਾਰੀ ਦਿਖਾਓ, ਪਿੱਛੇ ਮੁੜਦੇ ਸਾਰ ਕਿਸ ਤਰੀਕੇ ਨਾਲ ਅੰਦਰ ਬਹਿਸ ਚੱਲ ਰਹੀ ਹੈ, ਉਹ ਵੀ ਦਿਖਾਓ। ਇਹ ਕਾਰਨ ਬਣਦਾ ਜੀ ਟ੍ਰੈਫਿਕ ਜਾਮ ਦਾ, ਇਹ ਕਾਰਨ ਬਣਦਾ, ਵੱਡਾ ਜਾਮ ਦਾ ਕਾਰਨ ਇਹੀ ਬਣਦਾ ਹੈ ਕਿ ਜਿਹੜੀ ਮਿਸ ਗਾਈਡਡ ਜੇ ਮਿਸ ਲਾਈਨ ਜਿਹੜੀ ਹੈ ਗੱਡੀਆਂ ਆ ਜਾਂਦੀਆਂ ਨੇ ਜੀ, ਉਹ ਵੱਡਾ ਕਾਰਨ ਬਣਦੀ। ਈ ਰਿਕਸ਼ਾ ਵੀ ਸਾਈਡ ਤੇ ਕਰਾ ਲਿਆ ਗਿਆ ਜੀ। ਤੇ ਉਧਰ ਇੱਕ ਪਾਸੇ ਮਤਲਬ ਛੋਟਾ ਪੂਰੇ ਜਿੰਨੇ ਐਕਟਿਵਾ, ਮੋਟਰਸਾਈਕਲ ਜੋ ਜਲਦੀ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਇੱਕ ਪਾਸੇ ਖਲੋ ਦਿੱਤਾ ਗਿਆ। ਤੇ ਇੱਕ ਬਹੁਤ ਵਧੀਆ ਜਿਹੜਾ ਮੁਹਾਵਰਾ ਵੀ ਹੈ ਕਿ ਦੁਰਘਟਨਾ ਸੇ ਦੇਰ ਭਲੀ। ਸੋ ਆ ਲਓ, ਇਹ ਹੁਣ ਟ੍ਰੈਫਿਕ ਆ ਖੁੱਲ ਚੁੱਕੀ ਹੈ, ਫਾਟਕ ਖੁੱਲ ਚੁੱਕਾ ਹੈ ਤੇ ਇਹ ਲਾਈਨ ਦੇਖਣਾ ਬੜਾ ਦਿਲਚਸਪ ਹੋ ਗਿਆ। ਈ ਰਿਕਸ਼ਾ ਸਾਈਡ ਤੇ ਕਰਵਾਇਆ ਗਿਆ ਕਿ ਟ੍ਰੈਫਿਕ ਜਿਹੜੀ ਆ ਕਿੰਨੀ ਜਲਦੀ ਆ ਉਹ ਕ੍ਰਾਸ ਕਰ ਜਾਂਦੀ ਆ। ਇੱਕ ਲਾਈਨ ਦੇ ਵਿੱਚ ਲੋਕ ਚੱਲਦੇ ਨਜ਼ਰ ਆਣਗੇ, ਦੂਜੇ ਪਾਸੇ ਲੋਕ ਫਸਦੇ ਨਜ਼ਰ ਨਹੀਂ ਆਣਗੇ। ਇਸ ਥਾਂ ਦੇ ਉੱਤੇ ਲੋਕ ਫਸਦੇ ਨਜ਼ਰ ਨਹੀਂ ਆਣਗੇ। ਇਹ ਇੱਕ ਵੱਡੀ ਅਪਡੇਟ ਜਿਹੜੀ ਹੈ ਉਹ ਤੁਸੀਂ ਦੇਖ ਰਹੇ ਹੋ ਇਸ ਟਾਈਮ ਹੁਸ਼ਿਆਰਪੁਰ ਰੇਲਵੇ ਕ੍ਰਾਸਿੰਗ ਦੇ ਉੱਤੇ ਹੋ। ਇਹ ਰੇਲਵੇ ਫਾਟਕ ਹੈ ਜੀ, ਹੁਸ਼ਿਆਰਪੁਰ ਦਾ ਮੇਨ ਫਾਟਕ ਹੈ, ਜਿੱਥੇ ਜਦ ਫਾਟਕ ਲੱਗਦਾ, ਟ੍ਰੇਨ ਕ੍ਰਾਸ ਕਰਦੀ ਹੈ, ਉਸ ਤੋਂ ਬਾਅਦ 5-10 ਮਿੰਟ ਤਾਂ ਇੱਥੇ ਹੀ ਫਾਟਕ ਦੇ ਵਿਚਕਾਰ ਹੀ ਜਾਮ ਲੱਗਾ ਰਹਿੰਦਾ ਹੈ।
भारत पे के साथ जुड़ने से 2-3 साल से 40% बिजनेस बढ़ा है। अभी तक 5 लोन लिया है भारत पे में। पहले क्यूआर यूज़ करते थे, थोड़ा धंधा बढ़ा है, उसलिए स्पीकर लगाया। पहला लोन 1,40,000 का लिया था, उसमें टॉवल और ब्लैंकेट और कुछ कुछ आइटम ऐड किया था। अभी रिसेंटली मुझे 7 लाख का लोन हुआ है, उसमें लेडीज़ आइटम ऐड किया है। लोन लेने में भी कोई दिक्कत नहीं है, आराम से लोन मिल जाएगा। लोन बनने में भी इजी रहता है, डेली डेली पेमेंट कट हो जाएगा। जो भी कस्टमर आएगा तो खाली हाथ नहीं जाएगा, कुछ ना कुछ तो लेके जाएगा।
ਲੋ, ਇਸ ਟਾਈਮ ਬਿਲਕੁਲ ਲੋ, ਲੋਕ ਆਪਣੀ ਲਾਈਨ ਦੇ ਵਿੱਚ ਆ ਰਹੇ, ਜਾ ਰਹੇ ਆ ਦੋਨੇ ਪਾਸਿਓਂ, ਕਿਤੇ ਵੀ ਕੋਈ ਟ੍ਰੈਫਿਕ ਜਾਮ ਜਿਹੜੀ ਹੈ ਉਹ ਦੇਖਣ ਨੂੰ ਨਹੀਂ ਮਿਲ ਰਹੀ। ਇੱਕ ਵੱਡੀ ਅਪਡੇਟ ਜਿਹੜੀ ਆ ਹੁਸ਼ਿਆਰਪੁਰ ਤੋਂ ਤੁਹਾਨੂੰ ਦਿਖਾ ਰਹੇ ਆ ਕਿ ਦੋਨੇ ਪਾਸਿਓਂ ਗੱਡੀਆਂ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ ਤੇ ਕਿਸੇ ਵੀ ਤਰੀਕੇ ਦਾ ਜਾਮ ਜਿਹੜਾ ਆ ਉਹ ਇਸ ਟਾਈਮ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ। ਇਹ ਇੱਕ ਵੱਡੀ ਅਪਡੇਟ ਹੈ। ਲਓ ਜੀ, ਗੱਡੀਆਂ ਚੱਲਦੀਆਂ ਪਈਆਂ, ਦੋਨੇ ਪਾਸਿਓਂ ਗੱਡੀਆਂ ਚੱਲਦੀਆਂ ਪਈਆਂ ਤੇ ਜਿਹੜੇ ਉੱਥੇ ਅੱਗੇ ਲੈ ਕੇ ਗੱਡੀਆਂ ਆਏ ਸੀਗੇ ਉਹਨਾਂ ਨੂੰ ਇੱਕ ਪਾਸੇ ਰੋਕ ਦਿੱਤਾ ਗਿਆ ਆ। ਉਹਨਾਂ ਦਾ ਚਲਾਨ ਜਿਹੜਾ ਕੀਤਾ ਜਾਵੇਗਾ। ਗਿਫਟ ਦੇਣ ਵਾਲੇ ਜਿਹੜੇ ਅਧਿਕਾਰੀ ਨੇ ਉਹ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਇਹ ਜਿਹੜੀ ਚੀਜ਼ਾਂ ਆ, ਇਹ ਇੱਕ ਵੱਡੀ ਅਪਡੇਟ ਜਿਹੜੀ ਆ ਉਹ ਹੁਸ਼ਿਆਰਪੁਰ ਰੇਲਵੇ ਫਾਟਕ ਤੋਂ ਤੁਹਾਨੂੰ ਦੇ ਰਹੇ ਹਾਂ ਕਿ ਕਿੰਨੀ ਜਲਦੀ ਜਿਹੜੀ ਆ ਜਾਮ ਕਢਾਈ ਜਾ ਰਹੀ ਆ। ਗੱਲ ਕਰਦੇ ਹਾਂ, ਸਿੱਧੇ ਚੱਲਦੇ ਹਾਂ, ਸੁਭਾਸ਼ ਭਗਤ ਜੀ ਮੌਕੇ ਤੇ ਖੜੇ ਨੇ, ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਜੀ ਖੜੇ ਨੇ। ਸਰ, ਸਿੱਧੀ ਗੱਲ ਕਰਦੇ ਹਾਂ ਉਹਨਾਂ ਨਾਲ ਕਿ ਕੀ ਕੁਝ ਮੈਸੇਜ ਕਨਵੇ ਕਰਨਾ ਚਾਹਣਗੇ ਸ਼ਹਿਰ ਵਾਸੀਆਂ ਨੂੰ, ਕੀ ਕੁਝ ਕਹਿਣਾ ਚਾਹੋਗੇ ਸਰ?
ਇਹ ਤੁਸੀਂ ਸਾਡਾ ਸਾਥ ਦਿੰਦੇ ਹੋ।
ਹਾਂਜੀ। ਸੋ ਇੱਕ ਵਧੀਆ ਜਿਹੜਾ ਮੈਸੇਜ ਆ ਉਹ ਤਾਂ ਜ਼ਰੂਰ ਅੱਜ ਸ਼ਹਿਰ ਨੂੰ ਮਿਲਦਾ ਪਿਆ। ਲਗਾਤਾਰ ਜਦੋਂ ਤੋਂ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਜੀ ਬਣੇ ਨੇ, ਉਸ ਤੋਂ ਬਾਅਦ ਲਗਾਤਾਰ ਜਿਹੜੀ ਮੈਸੇਜ ਕਨਵੇ ਕਰਨਾ ਅਰੇ ਵਾਹ ਵਾਹ।
ਕਰ ਰਹੇ ਤੁਹਾਡਾ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਵਿਕਰਮ ਸਿੰਘ ਜੀ।
ਵਿਕਰਮ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਮੁਹਿੰਮ ਨੂੰ ਦੇਖ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਰ ਬਹੁਤ ਵਧੀਆ ਕੰਮ ਕਰਦੇ ਆ ਜੀ ਤੇ ਸਾਨੂੰ ਅਸੀਂ ਫੋਲੋ ਵੀ ਕਰਦੇ ਆ ਜੀ।
ਚਲੋ, ਫੋਲੋ ਕਰ ਰਹੇ ਹਾਂ।
ਹਾਂਜੀ।
ਸੋ ਸਿੱਧੇ ਟ੍ਰੈਫਿਕ ਇੰਚਾਰਜ ਸਾਹਿਬ ਨਾਲ ਜੁੜਦੇ ਹਾਂ। ਇੰਚਾਰਜ ਸਾਹਿਬ, ਅੱਜ ਇੱਕ ਵੱਡੀ ਅਪਡੇਟ ਜਿਹੜੀ ਕੀਤੀ ਗਈ, ਕੀ ਕੁਝ ਮੈਸੇਜ ਕਨਵੇ ਕਰਨਾ ਚਾਹੁੰਦੇ ਆਪਾਂ ਸ਼ਹਿਰ ਵਾਸੀਆਂ ਨੂੰ ਸਰ?
ਮੈਸੇਜ ਇਹ ਹੈ ਕਿ ਅਸੀਂ ਬੜੇ ਦਿਨ ਤੋਂ ਕਹਿ ਰਹੇ ਹਾਂ ਕਿ ਜਿਹੜੀ ਰੇਲਵੇ ਕ੍ਰਾਸਿੰਗ ਹੈ, ਇਹ 'ਚ ਜਾਮ ਲੱਗਣ ਦਾ ਜਿਹੜਾ ਮੇਨ ਕਾਰਨ ਹੈ ਉਹ ਪਬਲਿਕ ਦੀਆਂ ਆਪਣੀਆਂ ਗਲਤੀਆਂ, ਜਿਹਦੇ ਕਰਕੇ ਇਹ ਜਾਮ ਲੱਗ ਰਿਹਾ। ਔਰ ਹੁਣ ਵੀ ਦੇਖੋ ਤੁਸੀਂ, ਇਹ ਸਾਰੇ ਵਿਅਕਤੀ ਜਿਹੜੇ ਆ, ਇਹਨਾਂ ਨੇ ਪਿੱਛੋਂ ਲਿਆ ਕੇ ਸਕੂਟਰ, ਮੋਟਰਸਾਈਕਲ, ਐਕਟਿਵਾ, ਇਹ ਇੱਕ ਆਟੋ ਖੜਾ, ਇਹਨਾਂ ਨੇ ਅੱਗੇ ਲਿਆ ਕੇ ਖੜਾ ਕੀਤਾ। ਇਹੀ ਲੋਕ ਜਿਹੜੇ ਆ ਜਾਮ ਦਾ ਕਾਰਨ ਬਣਦੇ ਆ। ਇਹ ਸਾਰੇ ਲੋਕ ਆਪਾਂ ਇੱਕ ਸਾਈਡ ਤੇ ਇਕੱਠੇ ਕਰ ਲਏ ਆ। ਇਹ ਹੁਣ ਕਦੀ ਕੋਈ ਕਿਸੇ ਦਾ ਫੋਨ ਕਰਾ ਰਿਹਾ, ਕੋਈ ਕਿਸੇ ਦਾ ਫੋਨ ਕਰਾ ਰਿਹਾ, ਜਦ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਫੋਨ ਜਿਹਦਾ ਮਰਜ਼ੀ ਕਰਾ ਲਓ, ਹੁਣ ਜਿਹੜਾ ਤੁਹਾਡਾ ਗਿਫਟ ਹੈ, ਕਿਉਂਕਿ ਇਹ ਲੈਣ ਵਾਸਤੇ ਆਏ ਆ ਕਿ ਸਾਨੂੰ ਗਿਫਟ ਦਿਓ, ਉਹ ਆਪਾਂ ਇਹਨਾਂ ਦਾ ਜ਼ਰੂਰ ਦਿਆਂਗੇ। ਅਸੀਂ ਇਹਨਾਂ ਨੂੰ ਇਹ ਚੀਜ਼ਾਂ ਸਮਝਾਉਂਦੇ ਹਾਂ ਕਿ ਬੱਚਿਓ, ਇੱਦਾਂ ਨਾ ਕਰੋ। ਹੁਣ ਜਿਹੜੇ ਲੋਕ ਤੁਸੀਂ ਦੇਖਿਓ, 5 ਮਿੰਟ ਨਹੀਂ ਲੱਗਣੇ, ਸਾਰੀ ਪਬਲਿਕ ਜਿਹੜੀ ਆਰਾਮ ਨਾਲ ਆਪਣੇ ਆਪਣੇ ਘਰ ਵਿੱਚ ਪਹੁੰਚ ਜਾਣੀ ਆ। ਅਗਰ ਇਹੀ ਲੋਕ ਇਸ ਤਰ੍ਹਾਂ ਜਾਮ ਕਰਨਗੇ ਤੇ ਫਿਰ ਤੇ ਘੰਟਾ ਘੰਟਾ ਲੋਕਾਂ ਨੂੰ, 2-2 ਘੰਟੇ ਜਿਹੜੇ ਖਰਾਬ ਹੋਣਗੇ। ਅਗਰ ਰੱਬ ਨਾ ਕਰੇ ਕੋਈ ਮਰੀਜ਼ ਹੋਵੇ, ਪ੍ਰੈਗਨੈਂਸੀ, ਕੋਈ ਇਦਾਂ ਦਾ ਕੇਸ ਹੋਵੇ ਜਾਂ ਕੋਈ ਐਮਰਜੈਂਸੀ ਹੋਵੇ, ਉਹ ਕੀ ਕਰਨਗੇ? ਇਹਨਾਂ ਲੋਕਾਂ ਦੇ ਕਰਕੇ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਇਸ ਕਰਕੇ ਅਸੀਂ ਉਹਨਾਂ ਦੀ ਜਾਨ ਨੂੰ ਖਤਰਾ ਟਾਲਣ ਵਾਸਤੇ ਇਹਨਾਂ ਲੋਕਾਂ ਦੇ ਜੋ ਚਲਾਨ ਬਣਦੇ ਆ ਉਹ ਕਰ ਰਹੇ ਸੀ, ਇਹਨਾਂ ਕਰਕੇ ਜਾਮ ਹੈ, ਹੋਰ ਕਿਸੇ ਕਰਕੇ ਕੋਈ ਜਾਮ ਨਹੀਂ।
ਜਾਗਰੂਕ ਕਰ ਰਹੇ ਆ।
ਭਾਵੇਂ ਇੱਥੇ 100 ਗੱਡੀ ਸੱਜੇ, 100 ਗੱਡੀ ਖੱਬੇ ਆ ਕੇ ਖੜੀ ਹੋ ਜਾਵੇ, ਕੋਈ ਜਾਮ ਨਹੀਂ ਲੱਗਦਾ। ਅਸੀਂ ਇਹਨਾਂ ਨੂੰ ਬਹੁਤ ਬੇਨਤੀ ਕੀਤੀ ਹੈ ਕਿ ਪਲੀਜ਼ ਇਦਾਂ ਨਾ ਕਰੋ। ਮੈਂ ਸਮਝਦਾ ਕਿ ਜਿਹੜਾ ਚੀਜ਼ ਮੰਗਣ ਵਾਲਾ, ਹਦਾਇਤ ਕਰਨ ਵਾਲਾ, ਉਹ ਮਹਾਨ ਨਹੀਂਗਾ, ਮੰਨਣ ਵਾਲਾ ਮਹਾਨ ਹੈ। ਇਹਨਾਂ ਨੂੰ ਮੰਨਣੀ ਚਾਹੀਦੀ ਹੈ, ਠੀਕ ਹੈ। ਇਹ ਗੱਲ ਮੰਨਣਗੇ ਤੇ ਠੀਕ ਹੈ, ਕਰੇ ਗਲਤੀ ਮਾਨ ਜਾਏ ਉਸੇ ਇਨਸਾਨ ਕਹਤੇ। ਇਹ ਗਲਤੀ ਕਰਕੇ ਵੀ ਜਿਹੜੀ ਗਲਤੀ ਹੈ ਨਹੀਂ ਮੰਨਦੇ। ਇਸ ਕਰਕੇ ਅਗਰ ਜੇ ਨਹੀਂ ਮੰਨਦੇ ਤੇ ਫਿਰ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ। ਇਹ ਕਦੇ ਹੋ ਸਕਦਾ ਵੀ ਇਦਾਂ ਕੋਈ ਕਰੇਗਾ, ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰੇਗਾ, ਉਹ ਸਾਡੇ ਕੋਲ ਬਚ ਜਾਊਗਾ? ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਕੱਲ ਇਸੇ ਇਸੇ ਸਾਈਡ ਤੇ ਹੀ ਇੱਕ ਗੱਡੀ ਲਿਆ ਕੇ ਅੱਗੇ ਲਾਈ ਸੀ ਉਹਨਾਂ ਨੇ, ਉਹਦਾ ਘਰੋਂ ਮੰਗਾ ਕੇ ਚਲਾਨ ਕੀਤਾ।
ਜੀ।
ਇੱਕ ਐਕਟਿਵਾ ਸੀਗੀ, ਉਹ ਵੀ ਲਿਆ ਕੇ ਅੱਗੇ ਲਾਈ ਸੀ, ਉਹ ਵੀ ਆ ਖੜੇ ਆ। ਇਸੇ ਚੌਂਕ 'ਚ ਹੀ ਬੁਲਾਏ ਆ ਕਿ ਸ਼੍ਰੀਮਾਨ ਜੀ ਆ ਜਾਓ, ਜਿੱਥੇ ਤੁਸੀਂ ਗਲਤੀ ਕੀਤੀ ਸੀ ਤੁਹਾਡਾ ਉਸੇ ਹੀ ਚੌਂਕ ਵਿੱਚ ਚਲਾਨ ਜਿਹੜਾ ਕੱਟਿਆ ਜਾਏਗਾ। ਉਹ ਆਪਣੀ ਐਕਟਿਵਾ ਲੈ ਕੇ ਸਾਡੇ ਕੋਲ ਪਹੁੰਚ ਗਿਆ, ਉਹਨਾਂ ਦਾ ਚਲਾਨ ਵੀ 2 ਮਿੰਟ 'ਚ ਅਸੀਂ ਕੱਟ ਰਹੇ ਹਾਂ।
ਕੱਟ ਰਹੇ हैं। करे गलती मान जाए उसे इंसान कहते हैं, करे गलती और ना माने उसे शैतान कहते हैं। ये एक बड़ा मुहावरा जो है ਸੁਣਾਇਆ ਗਿਆ। ਪਹਿਲੇ ਦਾ ਦ੍ਰਿਸ਼ ਵੀ ਤੁਸੀਂ ਦੇਖਿਆ ਤੇ ਇੱਕ ਹੁਣ ਵੀ ਦੇਖ ਲਓ, ਜਦੋਂ ਵਨ ਵੇ ਕਰ ਦਿੱਤਾ ਗਿਆ, ਹੁਣ ਲੋਕ ਵੀ ਆਪਣੇ ਆਪ ਵੀ ਜਾਗਰੂਕ ਨਜ਼ਰ ਆ ਰਹੇ ਆ। ਪਿੱਛੇ ਹੀ ਲੋਕਾਂ ਨੂੰ ਪਤਾ ਲੱਗ ਰਿਹਾ, ਭਾਈ ਸਾਹਿਬ ਆਪਾਂ ਇੱਕੋ ਲਾਈਨ 'ਚ ਰਹਿਣਾ, ਅੱਗੇ ਕੋਈ ਨਹੀਂ ਗਿਆ। ਜਦ ਅੱਗੇ ਕੋਈ ਆਇਆ ਹੀ ਨਹੀਂ ਤਾਂ ਫਿਰ ਪਿੱਛੇ ਜਿਹੜੇ ਲੋਕ ਆ ਉਹ ਪਿੱਛੋਂ ਕਿਵੇਂ ਅੱਗੇ ਆ ਜਾਣਗੇ? ਇਹ ਵੀ ਇੱਕ ਸਵਾਲ ਆ। ਤੇ ਦੂਜੀ ਗੱਲ ਹੈ,
क्या क्रेडिट कार्ड्स यूज करना भी सॉर्ट ऑफ इन्वेस्टमेंट हो सकता है? समझाता हूं। ज्यादातर क्रेडिट कार्ड यूजर्स रिवॉर्ड्स के चक्कर में पड़े रहते हैं या फिर वो इन कार्ड्स को यूज करके अपने मंथली एक्सपेंसेस को मैनेज कर लेते हैं। लेकिन जो भी हो, हर ट्रांजैक्शन पे खर्चा अपनी
ਇਧਰਲੇ ਸਾਈਡ ਵੀ ਜੇਕਰ ਮੈਂ ਗੱਲ ਕਰਾਂ ਤੇ ਉਹ ਵੀ ਦੇਖ ਲਓ, ਲੋਕ ਆਪਣੇ ਆਪ ਹੀ ਪਿੱਛੇ ਇੱਕੋ ਹੀ ਲਾਈਨ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ। ਤੇ ਆ ਜੀ ਟ੍ਰੇਨ ਲੰਘ ਚੱਲੀ ਆ। ਟ੍ਰੇਨ ਜਿਵੇਂ ਹੀ ਇੱਥੋਂ